ਗੁਰਦਾਸਪੁਰ ਦੇ ਕਸਬਾ ਕਲਾਨੌਰ ਦੇ ਸ਼ਹੀਦ ਜਵਾਨ ਮਲਕੀਤ ਸਿੰਘ ਦਾ ਸਰਕਾਰੀ ਸਨਮਾਨਾਂ ਨਾਲ ਅੱਜ ਅੰਤਿਮ ਸੰਸਕਾਰ ਕੀਤਾ ਗਿਆ। 29 ਸਾਲਾ ਮਲਕੀਤ ਦੇ ਛੋਟੇ ਭਰਾ ਨੇ ਮ੍ਰਿਤਕ ਦੇਹ ਅਗਨ ਭੇਟ ਕੀਤੀ। ਇਸ ਮੌਕੇ ਪੂਰੇ ਇਲਾਕੇ ਵਿੱਚ ਸੋਗ ਦੀ ਲਹਿਰ ਦੇਖਣ ਨੂੰ ਮਿਲੀ। ਜੰਮੂ ਕਸ਼ਮੀਰ ਦੇ ਊਧਮਪੁਰ ਵਿੱਚ ਤਾਇਨਾਤ ਮਲਕੀਤ ਸਿੰਘ ਦੀ ਗੱਡੀ ਪੈਟਰੋਲਿੰਗ ਦੌਰਾਨ ਡੂੰਘੀ ਖੱਡ ਵਿੱਚ ਡਿੱਗ ਗਈ ਸੀ, ਜਿਸ ਦੌਰਾਨ ਉਹ ਸ਼ਹੀਦ ਹੋ ਗਏ ਸਨ। ਮਲਕੀਤ ਦੇ ਪਰਿਵਾਰ ਵਿੱਚ ਉਹਨਾਂ ਦੀ ਮਾਤਾ, ਧਰਮ ਪਤਨੀ ਅਤੇ 4 ਸਾਲ ਦੀ ਇੱਕ ਧੀ ਏ। ਮਲਕੀਤ ਦਾ ਛੋਟਾ ਭਰਾ ਵੀ ਫੌਜ ਵਿੱਚ ਹੀ ਨੌਕਰੀ ਕਰ ਰਿਹਾ ਏ। ਸ਼ਹੀਦ ਦੇ ਮਾਮੇ ਦੇ ਪੁੱਤਰ ਜਗਦੀਸ਼ ਸਿੰਘ ਨੇ ਕਿਹਾ ਕਿ ਉਸ ਨੂੰ ਆਪਣੇ ਭਰਾ ਦੀ ਸ਼ਹਾਦਤ ਤੇ ਮਾਣ ਏ।
ਨੌਕਰੀ ਕਰਦਾ ਸੀ, ਹੌਲਦਾਰ ਰੈਂਕ 'ਚ ਸੀ ਤੇ ਸਾਨੂੰ ਕੱਲ੍ਹ ਹੀ ਪਤਾ ਲੱਗਾ ਕਿ ਫੋਨ ਆਇਆ ਸਾਨੂੰ ਪਰਸੋਂ ਸ਼ਾਮ ਨੂੰ ਕਿ ਇੱਦਾਂ ਤਾਂ ਉਹਨਾਂ ਦੇ ਲੋਡਿੰਗ ਅਨਲੋਡਿੰਗ 'ਚ ਵਰਕਿੰਗ ਕਰਨ ਡੇ ਫੌਜ 'ਚ, ਤੇ ਲੋਡਿੰਗ ਅਨਲੋਡਿੰਗ 'ਚ ਮਨੀਸ਼ਨ ਅੰਦਰ ਕਰਨ ਡੇ ਤੇ ਉਹਨਾਂ ਦੇ ਸੱਟ ਲੱਗ ਗਈ ਹੈ ਚੈਸਟ 'ਚ ਤੇ ਕ੍ਰਿਟੀਕਲ ਆ ਕਾਫੀ, ਤੇ ਤੁਸੀਂ ਆਓ, ਜਲਦੀ ਆਓ। ਤੇ ਉਹਨਾਂ ਦੇ ਚਾਚਾ ਜੀ, ਇੱਕ ਉਹਨਾਂ ਦਾ ਬ੍ਰਦਰ ਆ, ਉਹ 8 ਸਿੱਖ ਰੈਜੀਮੈਂਟ 'ਚ ਆ। ਉਹ ਉੱਥੇ ਗਏ ਤੇ ਜਦੋਂ ਉਹਨਾਂ ਨੂੰ ਲੈ ਕੇ ਗਏ ਆ ਉੱਥੇ ਕਮਾਂਡ ਹਸਪੀਟਲ, ਤੇ ਉਹਨਾਂ ਨੂੰ ਫਿਰ ਡਾਕਟਰ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਇਹ ਖਤਮ ਹੋ ਗਏ ਆ ਤੇ ਮਤਲਬ ਕਿ।